ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਪੰਜਾਬ ਦੀ ਜਨਤਾ ਨੂੰ ਇੱਕ ਅੱਜ ਬਹੁਤ ਵੱਡਾ ਤੋਹਫਾ ਦਿੱਤਾ। ਉਹ ਤੋਹਫਾ ਕੀ ਹੈ ਬਈ ਰਜਿਸਟਰੀ ਕਰਾਉਣ ਮੌਕੇ ਇੱਕ ਐਨਓਸੀ ਦੀ ਮੰਗ ਕੀਤੀ ਜਾਂਦੀ ਸੀ ਉਹਦੇ ਐਨਓਸੀ ਦੇ ਬਿਨਾਂ ਰਜਿਸਟਰੀ ਹੋਣ ਦੀ ਭਾਰੀ ਰਕਮਾਂ ਜਿਹੜੀਆਂ ਰਿਸ਼ਵਤ ਦੇ ਰੂਪ 'ਚ ਵੀ ਵਸੂਲ ਕੀਤੀਆਂ ਜਾਂਦੀਆਂ ਸੀ।
ਜੀ।
ਇਹ ਸਾਰਾ ਜਿਹੜੇ ਨੇ ਕੰਡੇ ਪਿਛਲੀਆਂ ਰਵਾਇਤੀ ਪਾਰਟੀਆਂ ਨੇ ਖੰਡਾਏ ਹੋਏ ਸੀ।
ਜੀ। ਹੂੰ,
ਅੱਜ ਮੁੱਖ ਮੰਤਰੀ ਸਾਹਿਬ ਨੇ ਇਹ ਐਨਓਸੀ ਦੀ ਸ਼ਰਤ ਖਤਮ ਕਰਕੇ ਪੰਜਾਬੀਆਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ।
ਠੀਕ ਹੈ।
ਹਲਕਾ ਆਤਮਨਗਰ ਦਾ ਐਮਐਲਏ ਹੋਣ ਦੇ ਨਾਤੇ ਜਿੱਥੇ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਪੰਜਾਬ ਦੀ ਜਨਤਾ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇੱਕ ਨੇਕ ਮੁੱਖ ਮੰਤਰੀ ਦੇ ਹੱਥ ਵਿੱਚ ਪੰਜਾਬ ਦੀ ਕਮਾਂਡ ਸੰਭਾਲੀ ਹੈ, ਤਾਂ ਪੰਜਾਬ ਨੂੰ ਉੱਨਤੀ ਤੇ ਤਰੱਕੀ ਵੱਲ ਲੈ ਕੇ ਜਾ ਰਹੇ ਨੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਭਰਪੂਰ ਯਤਨ ਕਰ ਰਹੇ ਨੇ।
ਹੂੰ
ਇਹ ਸਮੁੱਚੇ ਪੰਜਾਬੀ ਤੁਹਾਡੇ ਨਾਲ ਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਇਕਬਾਲ ਸਿੰਘ ਸਿੱਧੂ ਜਿੰਦਾਬਾਦ।